ਮੁਹੱਲਾ ਸ਼੍ਰੀ ਗੁਰੂ ਤੇਗ ਬਹਾਦਰ ਨਗਰ, ਫਿਲੌਰ ਰੋਡ ਰਾਹੋਂ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਪਿਛਲੇ ਚਾਰ ਸਾਲ ਤੋਂ ਨਾ ਹੋਣ ਕਰਕੇ ਲੋਕ ਪਰੇਸ਼ਾਨ ਹਨ। ਇੱਥੇ ਗੰਦਾ ਪਾਣੀ ਖੜਾ ਰਹਿੰਦਾ ਹੈ ਤੇ ਲੋਕਾਂ ਨੇ ਕਿਹਾ ਕਿ ਛੱਪੜ ਦਾ ਰੂਪ ਧਾਰਨ ਕਰ ਲੈਂਦਾ ਹੈ ਤੇ ਉਹਨਾਂ ਨੇ ਕਿਹਾ ਕਿ ਇੱਥੇ ਮਲੇਰੀਆ, ਡੇਂਗੂ, ਕਾਲੇ ਪੀਲੀਏ ਦੇ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਇਸ ਸੰਬੰਧੀ ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਚੱਕਾ ਜਾਮ ਕਰ ਚੁੱਕੇ ਹਾਂ ਤੇ ਨਗਰ ਕੌਂਸਲਰਾਂ ਦਾ ਘਿਰਾਓ ਵੀ ਕੀਤਾ ਜਾ ਚੁੱਕਾ ਹੈ, ਪਰ ਲਾਰੇ ਹੀ ਲੱਗਦੇ ਹਨ। ਉਹਨਾਂ ਇਹ ਵੀ ਕਿਹਾ ਕਿ ਹਰ ਟੈਕਸ ਦੇਣ ਦੇ ਬਾਵਜੂਦ ਵੀ ਪਰਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ ਹੈ। ਉਹਨਾਂ ਨੇ ਇਹ ਵੀ ਇਤਰਾਜ਼ ਕੀਤਾ ਕਿ ਐਮਸੀ ਕੌਂਸਲ ਵਿਦੇਸ਼ ਦੇ ਵਿੱਚ ਜਾ ਕੇ ਬੈਠੇ ਹਨ, ਕਿ ਉਹਨਾਂ ਨੇ ਸਿਰਫ ਵੋਟਾਂ ਹੀ ਲੈਣੀਆਂ ਹੁੰਦੀਆਂ ਹਨ। ਇਸ ਮੌਕੇ ਜਦੋਂ ਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਫਿਰ ਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਭਗਤ ਰਾਮੂ, ਰਾਜਨ, ਬਲਦੇਵ ਸਿੰਘ, ਕਸ਼ਮੀਰ ਲਾਲ, ਕਮਲਾ ਦੇਵੀ, ਸੁੱਖਾ ਸਿੰਘ, ਕਰਨੈਲ ਸਿੰਘ, ਲੱਭੂ ਰਾਮ, ਲੱਭੂ ਦੇਵ ਸਿੰਘ, ਬੱਗਾ ਟੇਲਰ ਆਦਿ ਨੇ ਮੰਗ ਕੀਤੀ ਹੈ ਕਿ ਇਸ ਦਾ ਤੁਰੰਤ ਹੱਲ ਕੀਤਾ ਜਾਵੇ, ਨਹੀਂ ਤੇ ਅਸੀਂ ਫਿਰ ਤੋਂ ਘਿਰਾਓ ਕਰਾਂਗੇ। ਤੁਸੀਂ ਦੇਖਣ ਜਾ ਰਹੇ ਹੋ ਬਲਵਿੰਦਰ ਸਿੰਘ ਰਾਹੋਂ ਪੱਤਰਕਾਰ ਦੀ ਇਹ ਵਿਸ਼ੇਸ਼ ਰਿਪੋਰਟ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।
ਬੀਬੀਆਂ ਗੱਡੀਆਂ ਕਰਕੇ ਜੀ ਅਸੀਂ ਕਹਿੰਦੇ ਆ ਵੀ ਛਿੱਤਰ ਕੁੱਟ ਹੋ ਜੂਗੀ।
ਏਦਾਂ ਹੀ ਆ ਫੇਰ ਕਿਆ, ਦੇਖੋ ਇਦਾਂ ਨੂੰ ਫੇਰ ਇੱਦਾਂ ਹੀ ਸਿੱਧਣ ਸਿੱਝਣਾ ਪੈਣਾ।
ਜਿਹੜੀਆਂ ਲਾਗੇ ਬਹੁਤ ਦੁਨੀਆ ਟੁੱਟੀਆਂ ਉੱਤੇ ਗਰਮ।
ਅਸੀਂ ਕਹਿੰਦੇ ਚੱਲ ਕਲੇਸ਼ ਦਾ ਮੂੰਹ ਕਾਲਾ, ਮਹੱਲੇਦਾਰੀ ਆ।
ਆ ਦੇਖੋ
ਹਾਂ, ਪਾਗਲਪਣੇ ਦਾ ਸਰਟੀਫਿਕੇਟ ਬਣਾ ਹੋਇਆ। ਅੱਛਾ, ਜੇ ਜੇ ਇਹ ਭਰਾ ਦੇਖੀ ਜਾਣ, ਉਹ ਬਹੁਤ ਵਧੀਆ ਆ।
ਹੂੰ
ਚਮਨ ਲਾਲ ਡਾਕਟਰ ਕਾਮਰੇਡ ਸੀ, ਉਹ ਮੁਕੰਦਪੁਰ ਦੀ ਆ, ਬਹੁਤ ਵਧੀਆ ਪਰਿਵਾਰ ਆ ਉਹ। ਇਹ ਪਤਾ ਨੀ ਕਿੱਥੇ
ਹੁੰਦਾ ਵੀ ਨਹੀਂ ਹੈਗੀ ਯਾਰ।
ਨਹੀਂ ਨਹੀਂ, ਉਹ ਮੁਕੰਦਪੁਰ ਆ ਜੀ।
ਇਹ ਹਨ ਵਾਰਡ ਨੰਬਰ ਬਾਰਾਂ ਦੇ ਸ੍ਰੀ ਗੁਰੂ ਤੇਗ ਬਹਾਦਰ ਮਹੱਲਾ ਵਾਸੀ, ਸਾਹਮਣੇ ਸੈਣੀ ਹਸਪਤਾਲ, ਫਿਲੌਰ ਰੋਡ ਰਾਹੋਂ।
ਪਿਛਲੇ ਚਾਰ ਸਾਲਾਂ ਤੋਂ ਇਹ ਮਹੱਲਾ ਵਾਸੀ, ਜਿਸ ਦਾ ਨਾਮ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਮਹੱਲਾ ਰੱਖਿਆ ਗਿਆ, ਪਰ ਇੱਥੋਂ ਦੇ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ ਔਰ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀਆਂ ਕੀਤੀਆਂ ਗਈਆਂ ਕਿ ਸਾਡੇ ਗੰਦੇ ਪਾਣੀ ਦੇ, ਸੀਵਰੇਜ ਦੇ ਪਾਣੀ ਦਾ ਪੱਕਾ ਢੁਕਵਾਂ ਹੱਲ ਕੀਤਾ ਜਾਵੇ, ਇਸ ਦਾ ਨਿਕਾਸ ਪੱਕੇ ਤੌਰ ਤੇ ਕੀਤਾ ਜਾਵੇ। ਪਰ ਟੈਂਪਰੇਰੀ ਤੌਰ ਤੇ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਆਉਂਦੇ ਹਨ ਔਰ ਪੰਪ ਲਾ ਕੇ ਜਿਹੜਾ ਪਾਣੀ ਕੱਢ ਦਿੰਦੇ ਹਨ, ਉਸ ਤੋਂ ਬਾਅਦ ਫਿਰ ਮੁੜ ਕੇ ਕਹਿੰਦੇ ਨੇ ਸਰਪੰਚ ਦਾ ਕਿਹਾ ਸਿਰ ਮੱਥੇ, ਪਨਿਆਲਾ ਉੱਥੇ ਦਾ ਉੱਥੇ। ਇਹ ਰਾਹੋਂ ਨਿਵਾਸੀ, ਮਹੱਲਾ ਗੁਰੂ ਤੇਗ ਬਹਾਦਰ ਨਗਰ ਦੇ ਵਾਸੀ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਇਹ ਗੰਦਾ ਪਾਣੀ, ਸੀਵਰੇਜ ਦਾ ਪਾਣੀ, ਗੰਦੀਆਂ ਨਾਲੀਆਂ ਦਾ ਪਾਣੀ, ਉਸ ਦੇ ਵਿੱਚੋਂ ਲੰਘ ਕੇ ਪੂਰੇ ਮਹੱਲੇ ਨੂੰ ਇਹ ਇਹ ਮਹੱਲਾ ਵਾਸੀ ਜਾਂਦੇ ਹਨ। ਔਰ ਮੈਂ ਗੱਲ ਕਰਾਂਗਾ ਇੱਥੋਂ ਦੇ ਜਿਹੜੇ ਵਾਸੀ ਆ, ਨਗਰ ਕੌਂਸਲ ਰਾਹੋਂ ਨੂੰ ਪਾਣੀ ਦੇ ਬਿੱਲ, ਬਿਜਲੀ ਦੇ ਬਿੱਲ ਔਰ ਹਾਊਸ ਟੈਕਸ, ਕੂੜੇ ਦੇ ਜਿਹੜੇ ਟੈਕਸ ਲਗਾਤਾਰ ਤਾਰ ਰਹੇ ਹਨ, ਪਰ ਉਹਨਾਂ ਦਾ ਰੋਸ ਹੈ ਵੀ ਜਿਹੜਾ ਸਾਡੇ ਇਸ ਗਲੀ ਦਾ, ਸਾਡੇ ਇਸ ਗੰਦੇ ਪਾਣੀ ਦਾ ਜਿਹੜਾ ਪੱਕੇ ਤੌਰ ਤੇ ਨਿਕਾਸ ਨਹੀਂ ਕੀਤਾ ਜਾ ਰਿਹਾ। ਪਿਛਲੇ ਕੁਝ ਦਿਨ ਪਹਿਲਾਂ ਇੱਥੇ ਇੱਕ ਧਰਨਾ ਵੀ ਲਾਇਆ ਗਿਆ। ਉਸ ਤੋਂ ਬਾਅਦ ਹੁਣ ਕੁਝ ਦਿਨ ਪਹਿਲਾਂ ਨਗਰ ਕੌਂਸਲ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ, ਪਰ ਉਹਨਾਂ ਨੇ ਟੈਂਪਰੇਰੀ ਆ ਕੇ ਜਿਹੜਾ ਪਾਣੀ, ਇਸ ਗੰਦੇ ਪਾਣੀ ਨੂੰ ਬਾਹਰ ਕੱਢ ਦਿੱਤਾ, ਪਰ ਮੁੜ ਕੇ ਅੱਜ ਫਿਰ ਜਿਹੜੇ ਇਹ ਗੰਦਾ ਪਾਣੀ, ਇਹ ਜਿਹੜਾ ਗਾਰਾ ਇੱਥੇ ਜੰਮ ਚੁੱਕਾ ਆ। ਔਰ ਮੈਂ ਗੱਲ ਕਰਾਂਗਾ ਇੱਥੇ ਮਹੱਲਾ ਵਾਸੀ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਭਗਤ ਰਾਮ ਜੀ, ਉਹ ਵੀ ਆਪਣੇ ਮਹੱਲੇ ਬਾਰੇ ਦੋ ਸ਼ਬਦ ਕਹਿਣਗੇ। ਭਗਤ ਰਾਮ ਜੀ।
ਪਰਿਵਾਰ ਇਹ ਵੀ ਕਹਿੰਦੇ ਇੱਥੇ ਪਰਿਵਾਰ ਦਾ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਇਹ ਚਾਰ ਸਾਲ ਹੋ ਗਏ ਇੱਥੇ ਕੋਈ ਕਮੇਟੀ ਵਾਲਾ ਨਹੀਂ ਸੁਣਦਾ।
ਹੂੰ
ਟੈਕਸ ਵੀ ਮੈਂ ਤਾਰ ਕੇ ਆਇਆ ਸਾਰਾ। ਇੱਕ ਕੀ ਹਾਲ ਹੈ ਦੇਖੋ, ਕਿੰਨੇ ਬੰਦੇ ਲੱਗੇ ਹੋਏ ਆ ਕੱਪੜੇ ਲਾਹ ਕੇ ਗੰਦ ਦੇ ਵਿੱਚ।
ਇੱਧਰ ਦੇਖੋ।
ਇੱਥੇ ਤਾਂ ਕਹਿੰਦੇ ਡੇਂਗੂ ਅਹ, ਨਹੀਂ ਆਉਣਾ ਚਾਹੀਦਾ, ਡੇਂਗੂ ਦਾ ਪੈਦਾ ਹੀ ਹੋਣਾ ਇੱਥੋਂ ਹੀ ਆ ਸਾਰੇ।
ਸਵੱਛ ਭਾਰਤ ਇੱਥੇ ਹੈ ਹੀ ਨਹੀਂ।
ਲੋਕੀ ਤਾਂ ਬਿਮਾਰ ਹੋਣੇ ਆ।
ਸੋ ਇੱਕ ਪਾਸੇ ਜਿਹੜਾ ਸਵੱਛ ਭਾਰਤ ਅਭਿਆਨ ਚਲਾਇਆ ਜਾ ਰਿਹਾ ਹੈ ਔਰ ਇਸ ਮਹੱਲੇ ਦੇ ਵਿੱਚ ਕਾਲਾ ਪੀਲੀਆ, ਡੇਂਗੂ ਅਤੇ ਮੱਛਰ, ਮਲੇਰੀਆ ਦੇ ਜਿਹੜੇ ਮਰੀਜ਼ ਲਗਾਤਾਰ ਵੱਧ ਰਹੇ ਹਨ।
ਪੰਦਰਾਂ ਵੀਹ ਰੇੜੇ ਸਿੱਟੇ ਆ ਉੱਧਰ ਬਾਹਰ।
ਔਰ ਜਿਹੜਾ ਇਸ ਮਹੱਲੇ ਵੱਲ ਜਿਸ ਦਾ ਜਿਹੜਾ ਐਮ ਸੀ ਆ, ਕੌਂਸਲਰ ਆ, ਇਸ ਵੇਲੇ ਵਿਦੇਸ਼ ਵਿੱਚ ਬੈਠਾ, ਔਰ ਮਹੱਲਾ ਮਹੱਲਾ ਵਾਸੀਆਂ ਨੂੰ ਰੋਸ ਵੀ ਹੈ ਕਿ ਵੋਟਾਂ ਲੈ ਕੇ ਜਿੱਤਣ ਤੋਂ ਬਾਅਦ ਉਹ ਵਿਦੇਸ਼ ਵਿੱਚ ਚਲੇ ਗਿਆ, ਸਾਡੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ। ਔਰ ਇਹ ਪ੍ਰਧਾਨ ਅਮਰਜੀਤ ਬਿੱਟੇ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਕਿਹਾ ਇਸ ਜਿਹੜੇ ਗੰਦੇ ਪਾਣੀ ਦੇ ਨਿਕਾਸ ਦਾ ਪੱਕਾ ਹੱਲ ਕਰ ਦਿੱਤਾ ਜਾਵੇਗਾ, ਪਰ ਮਹੱਲਾ ਵਾਸੀ ਬਹੁਤ ਪਰੇਸ਼ਾਨ ਆ। ਸੋ ਮੈਂ ਗੱਲ ਕਰ ਰਹਾਂਗਾ ਇਹ ਬਲਵਿੰਦਰ ਸਿੰਘ ਜਿਹੜਾ ਇਸ ਮਹੱਲਾ ਵਾਸੀ ਹੈ, ਜਿਹੜੇ ਖੁਦ ਔਰ ਰੇੜਾ ਲੈ ਕੇ ਔਰ ਪੀਪਿਆਂ ਦੇ ਨਾਲ ਗੰਦਾ ਪਾਣੀ ਜਿਹੜਾ ਆ ਗਾਰਾ ਰੇੜੇ ਵਿੱਚ ਲੱਦ ਕੇ ਜਿਹੜਾ ਬਾਹਰ ਕਿਤੇ ਦੂਰ ਖੇਤਾਂ ਵਿੱਚ ਸੁੱਟ ਰਹੇ ਹਨ। ਜੋ ਕੰਮ ਨਗਰ ਕੌਂਸਲ ਦੇ ਅਧਿਕਾਰੀਆਂ ਦਰਜਾ ਚਾਰ ਸਫਾਈ ਕਰਮਚਾਰੀਆਂ ਨੇ ਕਰਨਾ ਸੀ, ਇਹ ਲਗਾਤਾਰ ਟੈਕਸ ਦੇਣ ਦੇ ਬਾਵਜੂਦ ਵੀ ਅੱਜ ਆਪਣੇ ਹੱਥੀਂ ਕੰਮ ਕਰ ਰਹੇ ਹਨ। ਸੋ ਮੈਂ ਗੱਲ ਕਰਾਂਗਾ ਬਲਵਿੰਦਰ ਸਿੰਘ ਜਿਹੜਾ ਇਸ ਮਹੱਲੇ ਦਾ ਵਾਸੀ ਹੈ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਚਾਰ ਸਾਲਾਂ ਤੋਂ ਇਦਾਂ ਹੀ ਗੰਦੇ ਪਾਣੀ ਨਾਲ ਜੂਝ ਰਹੇ ਆ ਜੀ ਇੱਥੇ। ਉੱਦਾਂ ਇੱਥੇ ਮ- ਜੇ ਕੋਈ ਟੀਮ ਆਉਂਦੀ ਆ ਤਾਂ ਜੇ ਪਾਣੀ ਮਾੜਾ ਜਿਹਾ ਵੀ ਪਿਆ ਹੋਵੇ, ਕਹਿ ਦਿੰਦੇ ਆ ਇਹ ਬੰਦ ਪਿਆ, ਇਹਦੇ ਵਿੱਚ ਮੱਛਰ ਪੈਦਾ ਹੋਣਗੇ, ਤੁਹਾਨੂੰ ਡੇਂਗੂ ਹੋ ਜੂ, ਆਹ ਹੋ ਜੂ, ਉਹ ਹੋ ਜੂ।
ਆ ਫਰਿੱਜਾਂ ਦੇਖਦੇ ਆ ਕਦੀ ਬੂਹੇ ਦੇਖਦੇ ਆ, ਇਹਨੂੰ ਕੋਈ ਦੇਖਦਾ ਨਹੀਂ।
ਫਰਿੱਜਾਂ ਆ ਕੇ ਚੈੱਕ ਕਰਦੇ ਆ, ਕੂਲਰ ਚੈੱਕ ਕਰਦੇ ਸੀ, ਆਹ ਪਾਣੀ ਚੈੱਕ ਨਹੀਂ ਕਰ ਸਕਦੇ ਆ ਕੇ? ਆਹ ਪਾਣੀ ਦੇ ਜਿਹੜੇ ਸਿਹਤ ਅਧਿਕਾਰੀ ਆ, ਉਹ ਕਿੱਥੇ ਬੈਠੇ ਆ ਜੀ? ਛੇ ਮਹੀਨੇ ਹੋ ਗਏ ਆ, ਹੁਣ ਇਹਨਾਂ ਨੂੰ ਨਾਲ ਫੇਰ ਮੱਛਰ ਆਇਆ ਜੂ ਸਾਨੂੰ, ਅਸੀਂ ਇਹਨਾਂ ਨਾਲ ਜੂਝ ਰਹੇ ਆ ਜੀ।
ਕੋਈ ਰਾਹ ਹੈ ਨਹੀਂ ਕੋਈ ਵੀ,
ਆਹ ਦੇਖ ਲਓ ਜੀ, ਆਹ ਰਸਤਾ ਲੰਘਣ ਤੋਂ ਲੋਕੀ
ਖੋਲਦੇ ਨਹੀਂ
ਸੋ
ਇੰਨੇ ਪਰੇਸ਼ਾਨ ਹੋਏ ਪਏ ਆ। ਇੱਥੇ ਤਾਂ ਸਗੋਂ ਰਿਸ਼ਤੇਦਾਰ ਨਹੀਂ ਆ ਰਹੇ ਸਾਡੇ ਘਰਾਂ ਦੇ ਵਿੱਚ, ਅਗਲੇ ਕਹਿੰਦੇ ਆ, ਸਵਰਗ ਚੋਂ ਨਿਕਲ ਕੇ ਤੁਸੀਂ ਨਰਕ 'ਚ ਬਹਿ ਗਏ ਆ ਕੇ।
ਮਹੱਲਾ ਦੇਖੋ, ਲੱਖਾਂ ਰੁਪਏ ਲਾ ਕੇ ਜਿਹੜੇ ਮਕਾਨ ਬਣਾਏ ਨੇ ਔਰ ਅੱਜ ਇਹ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਇਹਨਾਂ ਦਾ ਇੱਕ ਰੋਸ ਹੈ ਵੀ ਇੱਕ ਪਰਿਵਾਰ ਜਿਹੜਾ ਉਹ ਗੰਦੇ ਪਾਣੀ ਦਾ ਮੂਹਰੇ ਬੰਦ ਕਰ ਦਿੰਦਾ ਹੈ, ਉਸ ਕਰਕੇ ਜਿਹੜਾ ਪਾਣੀ ਵਾਪਸ ਆ ਰਿਹਾ ਉਹਨਾਂ ਦੇ ਘਰਾਂ ਵਿੱਚ ਆ ਰਿਹਾ ਹੈ, ਉਸ ਤੇ ਕਾਰਵਾਈ ਕੀਤੀ ਜਾਵੇ, ਇਸ ਜਿਹੜੇ ਗੰਦੇ ਪਾਣੀ ਦੇ ਨਿਕਾਸ ਦਾ ਪੱਕਾ ਹੱਲ ਕੀਤਾ ਜਾਵੇ।
ਹੁਣ ਖੋਲਿਆ ਸੀ ਇਹ ਵੀ ਹੁਣ ਹੁਣ ਉਹ ਖੋਲਿਆ ਸੀ ਤੇ ਉਹ ਫੇਰ ਮਾਈ ਬੰਦ ਕਰ ਗਈ ਉਹ।
ਲਓ, ਇਹਨਾਂ ਨੇ ਕਿਹਾ ਸੀ ਵੀ ਇਸ ਤੋਂ ਪਹਿਲਾਂ ਬਿਲਕੁਲ ਇਹ ਜਿਹੜਾ ਪਾਣੀ ਸੁੱਕ ਗਿਆ ਸੀ, ਪਾਣੀ ਬਾਹਰ ਕੱਢ ਦਿੱਤਾ ਗਿਆ ਸੀ, ਪਰ ਉੱਥੋਂ ਦੀ ਮਹੱਲਾ ਵਾਸੀ ਜਿਹੜੀ ਮਾਤਾ ਜੀ ਇੱਕ, ਉਸਨੇ ਫਿਰ ਮੋਹਰੇ ਨੱਕਾ ਲਾ ਕੇ ਜਿਹੜਾ ਬੰਦ ਕਰ ਦਿੱਤਾ ਹੈ ਔਰ ਮੁੜ ਕੇ ਜਿਹੜਾ ਗਾਰਾ ਲਗਾਤਾਰ ਇਹ ਤੁਸੀਂ ਦੇਖ ਸਕਦੇ ਰੇੜੇ ਦੇ ਵਿੱਚ ਲੱਦ ਕੇ ਜਿਹੜਾ ਗਾਰਾ ਗੰਦਾ ਪਾਣੀ ਜਿਹੜਾ ਸੀਵਰੇਜ ਦਾ, ਨਾਲੀਆਂ ਦਾ ਜਿਹੜਾ ਇਹ ਮਹੱਲਾ ਵਾਸੀ ਲਿਜਾ ਰਹੇ ਹਨ।
ਉਹ ਫੇਰ ਬੰਦ ਕਰ ਗਈ, ਨੱਕਾ ਲਾ ਗਈ।
ਔਰ ਇਹ ਜਿਹੜਾ ਕੰਮ ਨਗਰ ਕੌਂਸਲ ਦੇ ਕਰਮਚਾਰੀਆਂ ਦਾ, ਸਫਾਈ ਕਰਮਚਾਰੀਆਂ ਦਾ ਇਹ ਖੁਦ ਕਰ ਰਹੇ ਹਨ। ਇਹਨਾਂ ਦਾ ਵੱਡਾ ਰੋਸ ਵੀ ਹੈ ਔਰ ਇਹਨਾਂ ਦੀ ਮੰਗ ਹੈ ਕਿ ਜ- ਜਲਦੀ ਤੋਂ ਜਲਦੀ ਇਸ ਮਹੱਲੇ ਦਾ ਜਿਹੜਾ ਗੰਦੇ ਪਾਣੀ ਦਾ ਪੱਕਾ ਨਿਕਾਸ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਦੁਬਾਰਾ ਫਿਰ ਜਿਹੜਾ ਚੱਕ।